ਪਿਛਲੇ ਪੰਜ ਸਾਲਾਂ ਦੇ ਅੰਕੜੇ ਦਰਸਾਉਂਦੇ ਨੇ ਕਿ ਪੰਜਾਬ ਦੇ ਅੰਦਰ ਪੰਦਰਾਂ ਸੌ ਤੋਂ ਵੱਧ ਵਾਰਦਾਤਾਂ ਲਾਇਸੈਂਸੀ ਹਥਿਆਰ ਨਾਲ ਹੋਈਆਂ। ਕਹਿੰਦੇ Diljitdosanjh ਦੀ ਵੀਡੀਓਗ੍ਰਾਫੀ ਤੋਂ SGPC ਨਾਰਾਜ਼ ਹੋ ਗਈ। ਤੁਸੀਂ ਫੋਟੋ ਖਿੱਚਣੀ ਹੈ ਖਿੱਚ ਲਓ, ਸੈਲਫੀ ਖਿੱਚਣੀ ਹੈ ਖਿੱਚ ਲਓ, ਇੱਕ ਖਿੱਚ ਲਓ, ਦੋ ਖਿੱਚ ਲਓ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਤੁਰਦੇ ਫਿਰਦੇ ਵੱਖੋ ਵੱਖ ਐਂਗਲ ਬਣਾ ਬਣਾ ਵੀਡੀਓਗ੍ਰਾਫੀਆਂ ਕਰੋ ਹੈਂ ਜਾਂ ਹੋਰ ਤਰ੍ਹਾਂ ਦੇ ਢੰਗ ਤਰੀਕਿਆਂ ਨਾਲ ਫੋਟੋਆਂ ਕਰੋ, ਇਹ ਮਨਜ਼ੂਰ ਨਹੀਂ। ਪੰਜਾਬ ਤੇ ਹਿਮਾਚਲ ਦੇ ਟੈਕਸੀ ਡਰਾਈਵਰਾਂ ਦਾ ਝਗੜਾ ਪੰਜਾਬ ਦੇ ਮੁੱਖ ਮੰਤਰੀ ਦੇ ਬੂਹੇ ਤੱਕ ਅੱਪੜ ਗਿਆ ਜੀ। ਤੇ ਜੇ ਹਿਮਾਚਲ ਸਾਤੋਂ ਟੈਕਸ ਵਸੂਲਦਾ, ਫਿਰ ਅਸੀਂ ਹਿਮਾਚਲ ਵਾਲਿਆਂ ਤੋਂ ਟੈਕਸ ਕਿਉਂ ਨਹੀਂ ਵਸੂਲਦੇ? ਜਾਂ ਤਾਂ ਉਹ ਟੈਕਸ ਬੰਦ ਕਰਾਓ ਜਾਂ ਫਿਰ ਉਹਨਾਂ ਤੋਂ ਵਸੂਲੀ ਸ਼ੁਰੂ ਕਰੋ। ਆ ਸਾਡੀ ਕੋਈ ਗੱਡੀ ਜਾਂਦੀ ਹੈ ਤਾਂ ਟੈਕਸ ਲਿਆ ਜਾਂਦਾ ਕਿ ਹਿਮਾਚਲ 'ਚ ਐਂਟਰੀ ਕਰ ਰਹੇ ਹੋ। ਜੇ ਹਿਮਾਚਲ ਵਾਲੇ ਆਉਣ ਇੱਥੇ, ਚਾਹੇ ਮਕਾਨ ਲੈਣ, ਚਾਹੇ ਘਰ ਲੈਣ, ਚਾਹੇ ਜ਼ਮੀਨਾਂ ਲੈਣ, ਤਾਂ ਕੋਈ ਮਸਲਾ ਨਹੀਂ। ਕਹਿੰਦੇ ਕਿ ਪੰਜਾਬ 'ਚ ਚੰਦ ਦਿਨਾਂ 'ਚ ਇੱਕ ਅਰਬ ਰੁਪਈਏ ਦਾ ਚੌਲ ਘੁਟਾਲਾ ਹੋ ਗਿਆ ਭਾਈ। ਭਾਰਤ ਚੌਲ ਦੇ ਨਾਂ ਦੇ ਉੱਤੇ, ਭਾਰਤ ਰਾਈਸ ਦੇ ਚੌਲ ਦੇ ਨਾਂ ਦੇ ਉੱਤੇ ਮਸ਼ਹੂਰ ਉਨੱਤੀ ਰੁਪਈਏ ਵਾਲਾ ਚੌਲ ਜਦੋਂ ਪੈਂਤੀ ਰੁਪਏ ਨੂੰ ਵੇਚਿਆ ਹੈ, ਤੇ ਉੱਥੋਂ ਹੀ ਅੰਦਾਜ਼ਾ ਇਹ ਅੰਕੜੇ ਨਿਕਲ ਕੇ ਆਏ ਕਿ ਇੱਕ ਅਰਬ ਦੀ ਕਮਾਈ ਹੁਣ ਕਿੰਨਿਆਂ 'ਚ ਵੰਡੀ ਗਈ, ਕਿਵੇਂ ਵੰਡੀ ਗਈ, ਇਹਦੀ ਜਾਂਚ ਕਰਾ ਲਿਓ ਜਨਾਬ, ਈਡੀ ਸੀਬੀਆਈ ਹੈਗੀ ਆ। Global Punjab TV ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv ਤੇ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ GLOBAL DISCUSSION। ਕੀ ਪੰਜਾਬ ਦੇ ਵਿੱਚ ਹਥਿਆਰੀ ਲਾਇਸੈਂਸ ਰੱਦ ਹੋਣ ਜਾ ਰਹੇ ਨੇ? ਕੀ ਹਥਿਆਰਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਜਾਣਗੇ? ਕਿਉਂਕਿ ਪੰਜਾਬ ਦੇ ਵਿੱਚ ਜਿਸ ਕਦਰ ਵਾਰਦਾਤਾਂ ਵੱਧ ਰਹੀਆਂ ਨੇ, ਉਹਦੇ ਹਵਾਲੇ ਨਾਲ ਇਹ ਪਹਿਲੂ ਵੀ ਸਾਹਮਣੇ ਆ ਰਿਹਾ ਕਿ ਵਾਰਦਾਤਾਂ ਦੇ ਵਿੱਚ ਜ਼ਿਆਦਾਤਰ ਲਾਇਸੈਂਸੀ ਹਥਿਆਰ ਵਰਤੇ ਜਾ ਰਹੇ ਨੇ। ਪੰਜਾਬ 'ਚ ਹਥਿਆਰਾਂ ਦੇ ਲਾਇਸੈਂਸ ਰੱਦ ਹੋਣ ਦੀ ਚਰਚਾ ਦੇ ਦਰਮਿਆਨ ਇਹ ਤੱਥ ਸਾਹਮਣੇ ਆ ਰਹੇ ਨੇ ਕਿ ਪੰਜ ਸਾਲ 'ਚ ਪੰਦਰਾਂ ਸੌ ਤੋਂ ਵੱਧ ਵਾਰਦਾਤਾਂ ਲਾਇਸੈਂਸੀ ਹਥਿਆਰਾਂ ਨਾਲ ਹੋਈਆਂ। ਪੰਜਾਬ ਪੰਜਾਬ ਦੇ ਅੰਦਰ ਆਮ ਤੌਰ ਤੇ ਉੱਤੇ ਹਥਿਆਰਾਂ ਨੂੰ ਲੈ ਕੇ ਗੀਤ, ਉਹਨਾਂ ਗੀਤਾਂ ਨੂੰ ਲੈ ਕੇ ਸਵਾਲ, ਚਰਚਾ ਹੁੰਦੀ ਰਹਿੰਦੀ ਆ, ਪਰ ਪੰਜਾਬ ਤੇ ਹਥਿਆਰ ਕਹਿੰਦੇ ਵੱਖ ਕਰਕੇ ਨਹੀਂ ਵੇਖੇ ਜਾ ਸਕਦੇ। ਪਰ ਅਸੀਂ ਅੱਜ ਗੱਲ ਉਹ ਰਵਾਇਤੀ ਹਥਿਆਰਾਂ ਦੀ ਨਾ ਕਰਕੇ ਹੈ ਜਾਂ ਆਧੁਨਿਕ ਹਥਿਆਰਾਂ ਦੀ ਨਾ ਕਰਕੇ, ਉਹਦੇ ਵਿੱਚ ਸਿਰਫ ਲਾਇਸੈਂਸੀ ਹਥਿਆਰਾਂ ਦੇ ਹਵਾਲੇ ਨਾਲ ਗੱਲ ਕਰ ਰਹੇ ਹਾਂ। ਪੰਜਾਬ ਸਰਕਾਰ ਨੇ, DGP ਨੇ, ਗ੍ਰਹਿ ਵਿਭਾਗ ਨੇ, ਚਾਹੇ ਉਹਨਾਂ ਦੇ ਵਿੱਚ ਹੋਮ ਸੈਕਟਰੀ ਤੱਕ ਹੋਣ, ਉਹਨਾਂ ਨੇ ਇਸ ਗੱਲ ਦੇ ਉੱਤੇ ਕਹਿੰਦੇ ਨਜ਼ਰਸਾਨੀ ਸ਼ੁਰੂ ਕੀਤੀ ਹੈ ਕਿ ਜ਼ਿਲ੍ਹਾ ਦਰ ਜ਼ਿਲ੍ਹਾ ਇੱਕ ਰਿਵਿਊ ਕਾਰਡ ਤਿਆਰ ਕਰੋ ਕਿ ਕਿਹੜੇ-ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੇ ਲੋਕਾਂ ਨੂੰ ਕਿਸ ਤਰ੍ਹਾਂ ਦੇ ਲਾਇਸੈਂਸੀ ਹਥਿਆਰ ਜਾਂ ਲਾਇਸੈਂਸ ਹਥਿਆਰਾਂ ਦੇ ਲਾਇਸੈਂਸ ਉਪਲਬਧ ਨੇ। ਇੱਕ ਉਹ ਹੈ ਜਿਹੜਾ ਮੰਨ ਲਓ ਤੁਹਾਨੂੰ ਪੰਜਾਬ ਦੇ ਹਵਾਲੇ ਨਾਲ ਲਾਇਸੈਂਸੀ ਹਥਿਆਰ ਬਰਾਮਦ ਹੈ, ਉਹਦਾ ਲਾਇਸੈਂਸ ਮਿਲਿਆ। ਇੱਕ ਆਲ ਇੰਡੀਆ ਦਾ ਵੀ ਹੈਗੇ ਨੇ। ਪੰਜਾਬ 'ਚ ਕਈ ਲੋਕ ਉਹ ਵੀ ਨੇ ਜਿਨ੍ਹਾਂ ਨੂੰ ਆਲ ਇੰਡੀਆ ਲਾਇਸੈਂਸ ਮਿਲਿਆ ਹੋਇਆ। ਹੁਣ ਇਹ ਸਾਰੇ ਪਹਿਲੂ ਦੇ ਉੱਤੇ ਜ਼ਿਲ੍ਹਿਆਂ ਦੇ ਡੀਸੀ ਕੋਲ ਇੱਕ ਤਰ੍ਹਾਂ ਦਾ ਅਧਿਕਾਰ ਹੁੰਦਾ ਕਿ ਉਹ ਲਾਇਸੈਂਸ ਜਾਰੀ ਕਰਦੇ ਨੇ ਤੇ ਉਹੀ ਰੱਦ ਕਰ ਸਕਦੇ ਨੇ, ਪਰ ਜਿਹੜੇ ਆਲ ਇੰਡੀਆ ਦਾ ਉਹਦਾ ਅਧਿਕਾਰ ਖੇਤਰ ਹੋਮ ਸੈਕਟਰੀ ਕੋਲ ਹੈ।
ਪਿਛਲੇ ਪੰਜ ਸਾਲਾਂ ਦੇ ਅੰਕੜੇ ਦਰਸਾਉਂਦੇ ਨੇ ਕਿ ਪੰਜਾਬ ਦੇ ਅੰਦਰ ਪੰਦਰਾਂ ਸੌ ਤੋਂ ਵੱਧ ਵਾਰਦਾਤਾਂ ਲਾਇਸੈਂਸੀ ਹਥਿਆਰ ਨਾਲ ਹੋਈਆਂ। ਇਸ ਦੀ ਸਮੀਖਿਆ ਪਿਛਲੇ ਕੁਝ ਮਹੀਨਿਆਂ ਤੋਂ ਚਰਚਾ 'ਚ ਸੀ। ਵੈਸੇ ਕਿਸੇ ਸਮੇਂ ਸਰਕਾਰ ਨੇ ਪੂਰੇ ਇਸ ਪਹਿਲੂ ਤੇ, ਚਾਹੇ ਉਹ ਸੁਰੱਖਿਆ ਦੇਣ ਦਾ ਪਹਿਲੂ ਹੋਵੇ, ਚਾਹੇ ਲਾਇਸੈਂਸੀ ਹਥਿਆਰਾਂ ਦਾ ਮਸਲਾ ਹੋਵੇ, ਇਹ ਸ਼ੁਰੂ 'ਚ ਛੇੜਿਆ ਸੀ, ਪਰ sidhumoosewala ਦੇ ਕਤਲ ਤੋਂ ਬਾਅਦ ਕਾਫੀ ਕੁਝ ਠੰਡੇ ਬਸਤੇ ਚਲਾ ਗਿਆ। ਇੱਕ ਵਾਰ ਫਿਰ ਸੁਰੱਖਿਆ ਦੀ ਵੀ ਸਮੀਖਿਆ ਦੀ ਪਹਿਲੂ ਤੁਰਿਆ ਤੇ ਆਹ ਲਾਇਸੈਂਸੀ ਹਥਿਆਰਾਂ ਦਾ ਮਸਲਾ ਵੀ ਦੁਬਾਰਾ ਚਰਚਾ 'ਚ ਆਇਆ। ਇਹ ਦੁਬਾਰਾ ਸਰਕਾਰ ਇਸ ਨੂੰ ਸਮੀਖਿਆ ਕਰੇ ਰਹੀ ਸੀ, ਇਹਦੇ ਪਰ ਨਜ਼ਰਸਾਨੀ ਕਰੇ ਰਹੀ ਸੀ ਕਿ ਆ ਗੁਰਦਾਸਪੁਰ ਦੇ ਵਿੱਚ ਸ਼੍ਰੀ ਹਰਗੋਬਿੰਦਪੁਰਾ ਵਿਖੇ ਘਟਨਾ ਵਾਪਰ ਗਈ, ਜਿਹਦੇ ਵਿੱਚ ਉਹ ਪਾਣੀਆਂ ਨੂੰ ਲੈ ਕੇ ਹੀ ਮਤਲਬ ਕਿ ਇਹਨੇ ਨੱਕਾ ਵੱਢ ਲਿਆ ਜੀ, ਇਹਨੇ ਖਾਲਾ ਆਪਣੇ ਕੰਨੀ ਨੂੰ ਮੋੜ ਲਈ ਜੀ, ਉਹ ਨਹਿਰੀ ਪਾਣੀ ਮੇਰੀ ਵਾਰੀ ਸੀ, ਇਹਦੀ ਵਾਰੀ ਸੀ। ਇੱਕ ਪਾਸੇ ਅੱਠ ਜਣੇ, ਇੱਕ ਪਾਸੇ ਚਾਰ ਜਣੇ, ਗੋਲੀਬਾਰੀ 'ਚ ਚਾਰ ਜਣੇ ਮਾਰੇ ਵੀ ਗਏ। ਉੱਥੇ ਵੀ ਕਹਿੰਦੇ ਲਾਇਸੈਂਸੀ ਹਥਿਆਰ ਵਰਤੇ ਗਏ। ਇਸ ਘਟਨਾ ਤੋਂ ਬਾਅਦ ਇਹ ਮਾਮਲੇ ਨੇ ਹੁਣ ਤੇਜ਼ੀ ਫੜ ਲਈ ਹੈ। ਬਕਾਇਦਾ ਤੌਰ ਤੇ ਆਈ ਜੀ ਨੂੰ, ਐਸ ਐਸ ਪੀਜ਼ ਨੂੰ, ਸਾਰੇ ਰੈਂਕ ਦੇ ਅਧਿਕਾਰੀਆਂ ਨੂੰ ਹਦਾਇਤ ਹੋ ਗਿਆ ਕਿ ਆਪਣੇ ਆਪਣੇ ਥਾਣੇ ਵਾਲਿਆਂ ਨੇ ਥਾਣੇ ਦੇ ਹਵਾਲੇ ਨਾਲ ਤੇ ਬਲਾਕ ਦੇ ਬਲਾਕ ਦੇ ਹਵਾਲੇ ਨਾਲ, ਫਿਰ ਜ਼ਿਲ੍ਹੇ ਹਵਾਲੇ ਨਾਲ ਤੇ ਫਿਰ ਜ਼ਿਲ੍ਹੇ ਤੋਂ ਸੂਬੇ ਦੇ ਹਵਾਲੇ ਨਾਲ ਇਹ ਅੰਕੜੇ ਤਿਆਰ ਕੀਤੇ ਜਾ ਰਹੇ ਨੇ ਕਿ ਕਿੱਥੇ ਕਿੱਥੇ ਕਿਹਦੇ ਕੋਲ ਲਾਇਸੈਂਸੀ ਹਥਿਆਰ ਨੇ ਤੇ ਉਹਦੀ ਸਮੀਖਿਆ ਕਰਨੀ ਹੈ ਕਿ ਕੀ ਇਹ ਸੱਚਮੁੱਚ ਸੁਰੱਖਿਆ ਲਈ ਉਹ ਵਰਤੇ ਜਾ ਰਹੇ ਨੇ, ਕਿਉਂਕਿ ਅੱਜ ਕੱਲ੍ਹ ਜਿਹੋ ਜਿਹਾ ਚਲਨ ਵਧਿਆ ਉਸ ਨੇ ਇੱਕ ਸਵਾਲ ਇਹ ਵੀ ਖੜਾ ਕਰ ਦਿੱਤਾ ਕਿ ਕੀ ਇਹ ਲਾਇਸੈਂਸੀ ਹਥਿਆਰ ਆਪਣੀ ਸੁਰੱਖਿਆ ਲਈ ਨੇ ਜਾਂ ਧੌਂਸ ਜਤਾਉਣ ਲਈ ਤਾਂ ਨਹੀਂ ਵਰਤੇ ਜਾ ਰਹੇ, ਕਿਸੇ ਨੂੰ ਧਮਕਾਉਣ ਲਈ ਤਾਂ ਨਹੀਂ ਵਰਤੇ ਜਾ ਰਹੇ, ਹੈਂ ਕਿਤੇ ਸਿਰਫ ਸ਼ੋਸ਼ੇਬਾਜ਼ੀ ਲਈ ਤਾਂ ਨਹੀਂ ਵਰਤੇ ਜਾ ਰਹੇ। ਇਹ ਸਾਰੇ ਪਹਿਲੂਆਂ ਤੇ ਜਦੋਂ ਨਜ਼ਰਸਾਨੀ ਹੋਈ ਤਾਂ ਇਹਦੇ ਵਿੱਚੋਂ ਗੱਲ ਉੱਭਰ ਕੇ ਆਈ ਕਿ ਬਕਾਇਦਾ ਤੌਰ ਤੇ ਪੰਜਾਬ ਦੇ DGP ਗੌਰਵ ਜਾਦਵ ਨੇ ਕਿਹਾ ਕਿ ਜਿਹੜੇ ਲੋਕ ਮਤਲਬ ਇਹਨਾਂ ਹਥਿਆਰਾਂ ਦੀ ਆੜ ਦੇ ਵਿੱਚ ਕੋਈ ਅਪਰਾਧਿਕ ਕੰਮ ਕਰਦੇ ਨੇ, ਅਸੀਂ ਉਹਨਾਂ ਦੀ ਵੀ ਨਜ਼ਰਸਾਨੀ ਕਰਾਂਗੇ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਵੀ ਕਰਾਂਗੇ, ਔਰ ਜਿਹੜੇ ਲੋਕਾਂ ਨੇ ਇਸ ਨੂੰ ਧਮਕਾਉਣ ਦੇ ਵਰਤਿਆ ਜਾਂ ਕਿਤੇ ਹੋਰ ਵਰਤੋਂ ਕੀਤੀ ਆ, ਫਿਰ ਉਹ ਲਾਇਸੈਂਸ ਰੱਦ ਹੋਣੇ ਚਾਹੀਦੇ ਨੇ, ਉਹਦੀ ਵੀ ਸਮੀਖਿਆ ਕਰਾਂਗੇ। ਜੇ ਆਪਾਂ ਇਹ ਗੱਲ ਕਰੀਏ ਤਾਂ ਇਸ ਹਵਾਲੇ ਨਾਲ ਇਹ ਸ਼ੁਰੂਆਤ ਪੰਜਾਬ 'ਚ ਹੋ ਗਈ ਹੈ ਜਨਾਬ। ਜਲੰਧਰ 'ਚ ਛਪੰਜਾ ਮਤਲਬ ਹਥਿਆਰੀ ਲਾਇਸੈਂਸ ਰੱਦ ਕਰ ਦਿੱਤੇ ਗਏ ਨੇ। ਜਲੰਧਰ ਜਲੰਧਰ ਦੀ ਗੱਲ ਕਰ ਰਹੇ ਹਾਂ। ਆਰਮਜ਼ ਲਾਇਸੈਂਸ ਦੇ ਦੁਰਵਰਤੋਂ ਦੇ ਹਵਾਲੇ ਨਾਲ ਕਹਿੰਦੇ ਜਲੰਧਰ 'ਚ ਇਹਦੀ ਵਰਤੋਂ ਰੋਕਣ ਦੇ ਲਈ ਕਿ ਗਲਤ ਵਰਤੋਂ ਨਾ ਹੋਵੇ, Police ਕਮਿਸ਼ਨਰ ਨੇ ਬਕਾਇਦਾ ਸਮੀਖਿਆ ਕੀਤੀ ਤੇ ਸਮੀਖਿਆ ਦੇ ਵਿੱਚ ਛੱਬੀ ਲਾਇਸੈਂਸ ਰੱਦ ਕਰਨ ਦਾ ਹੁਕਮ ਦਿੱਤਾ। ਪੰਜਾਬ ਦੇ ਵਿੱਚ ਹਥਿਆਰੀ ਲਾਇਸੈਂਸ ਕਿੰਨੀ ਵੱਡੀ ਮਾਤਰਾ 'ਚ ਨੇ, ਉਹਦਾ ਅੰਦਾਜ਼ਾ ਇਸ ਗੱਲ ਤੋਂ ਲੱਗ ਜਾਂਦਾ ਹੈ ਕਿ ਪੂਰੇ ਮੁਲਕ ਦੇ ਵਿੱਚ ਜਿੰਨੇ ਹਥਿਆਰ ਨੇ ਉਹਦੇ ਦਸਵਾਂ ਹਿੱਸਾ ਇਕੱਲੇ ਪੰਜਾਬ 'ਚ ਹੈ। ਇੱਥੋਂ ਅੰਦਾਜ਼ਾ ਲਾ ਲਓ, ਸਾਢੇ ਚਾਰ ਲੱਖ ਤੋਂ ਵੱਧ ਲਾਇਸੈਂਸੀ ਲੋਕਾਂ ਕੋਲ ਲਾਇਸੈਂਸੀ ਹਥਿਆਰ ਨੇ, ਸਾਢੇ ਚਾਰ ਲੱਖ ਤੋਂ ਵੱਧ ਲੋਕ, ਉਹਦੇ ਵਿੱਚ ਔਰਤਾਂ ਵੀ ਆਉਂਦੀਆਂ, ਉਹਦੇ ਵਿੱਚ ਬੰਦੇ ਵੀ ਆਉਂਦੇ ਆ, ਇੱਕ ਦੇ ਨਾਂ ਉੱਤੇ ਦੋ ਦੋ ਲਾਇਸੈਂਸ ਵੀ ਹੈਗੇ ਆ ਕਈਆਂ ਕੋਲ। ਸਾਢੇ ਚਾਰ ਲੱਖ ਲੋਕਾਂ ਕੋਲ ਲਾਇਸੈਂਸੀ ਹਥਿਆਰ ਨੇ।
ਤੇ ਅਸੀਂ ਦੇਸ਼ ਦਾ ਦਸ ਪਰਸੈਂਟ ਲਾਇਸੈਂਸੀ ਹਥਿਆਰ ਇਕੱਲੇ ਪੰਜਾਬ ਕੋਲ ਨੇ। ਇਸ ਲਈ ਇਸ ਪਹਿਲੂ ਤੋਂ ਸਮਝ ਆਉਂਦੀ ਹੈ ਕਿ ਕਿੱਡਾ ਵੱਡਾ ਮਸਲਾ ਹੈ। ਸੋ ਹੁਣ ਸੂਬੇ 'ਚ ਵੱਧ ਰਹੀਆਂ, ਕਿਉਂਕਿ ਲਗਾਤਾਰ ਲੁੱਟਾਂ ਖੋਹਾਂ, ਚੋਰੀ ਡਕੈਤੀ, ਵਾਰਦਾਤਾਂ, ਹੁਣ ਰਾਤ ਨੂੰ ਕਿਸੇ ਨੂੰ ਧਮਕਾ ਕੇ ਕਿਸੇ ਨੇ ਕੁਝ ਖੋਹ ਲਿਆ, ਨਹੀਂ ਖੋਹ ਲਿਆ, ਉਹ ਅਣਪਛਾਤੇ ਬੰਦੇ, ਕੀ ਉਹ ਅਣਪਛਾਤੇ ਬੰਦੇ ਕੋਲ ਲਾਇਸੈਂਸੀ ਹਥਿਆਰ ਸੀ ਕਿ ਗੈਰ ਕਾਨੂੰਨੀ ਹਥਿਆਰ ਸੀ, ਇਹਦੀ ਸਮੀਖਿਆ ਤਾਂ ਹੀ ਹੋਊਗੀ ਜੇ ਬੰਦਾ ਫੜ ਹੋਊਗਾ। ਜੇ ਫੜੇ ਨਾ ਹੋਇਆ ਫਿਰ ਕੀ ਪਤਾ ਲੱਗੂਗਾ ਕਿ ਹਥਿਆਰ ਕਿਹੜਾ ਸੀਗਾ। ਸੋ ਇਸ ਲਈ ਹੁਣ ਕਹਿੰਦੇ ਕਿ ਪੰਜਾਬ ਸਰਕਾਰ ਇਸ ਮਸਲੇ ਤੇ ਸਖਤ ਹੋਣ ਜਾ ਰਹੀ ਹੈ। ਹੈਂ ਬਕਾਇਦਾ ਤੌਰ ਤੇ ਗ੍ਰਹਿ ਵਿਭਾਗ ਨੂੰ, ਹੋਮ ਸੈਕਟਰੀ ਨੂੰ, ਹੈਂ ਪੰਜਾਬ ਦੇ DGP ਨੂੰ ਤੇ ਹੇਠਲੇ ਅਧਿਕਾਰੀਆਂ ਨੂੰ ਇਹ ਹਦਾਇਤਾਂ ਹੋ ਗਈਆਂ, ਜ਼ਿਲ੍ਹਾ ਪ੍ਰਸ਼ਾਸਨ ਨੂੰ, Police ਪ੍ਰਸ਼ਾਸਨ ਨੂੰ ਵੀ, ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ, ਡੀਸੀ ਨੂੰ ਵੀ, ਐਸਐਸਪੀ ਨੂੰ, ਕਿ ਪੂਰੀ ਸਮੀਖਿਆ ਕਰੋ, ਪੂਰੀ ਪੜਚੋਲ ਕਰੋ ਕਿ ਜਿਹਦੇ ਕੋਲ ਲਾਇਸੈਂਸੀ ਹਥਿਆਰ ਹੈ ਕੀ ਉਹਨੂੰ ਲੋੜ ਹੈ, ਉਹਦਾ ਕਾਰੋਬਾਰ ਕੀ ਹੈ, ਉਹਦਾ ਕੰਮ ਕੀ ਹੈ, ਉਹਦਾ ਪ੍ਰੋਫੈਸ਼ਨ ਕੀ ਹੈ, ਉਹਦੀ ਵਰਤੋਂ ਕਿੱਥੇ ਹੈ, ਉਹ ਕਿਉਂ ਰੱਖਿਆ, ਉਹਦੇ ਪਿੱਛੇ ਕਾਰਨ ਕੀ ਹੈ, ਹੈਂ ਧਾਰਮਿਕ, ਸਮਾਜਿਕ, ਰਾਜਨੀਤਿਕ ਕਿਹੜਾ ਪਹਿਲੂ ਹੈ ਕਿ ਉਹਨੂੰ ਲੋੜ ਹੈ, ਤੇ ਕਿਹੜੇ ਲੋਕ ਉਹਦੀ ਵਰਤੋਂ ਸਿਰਫ ਬਿਨਾਂ ਕਿਸੇ ਨੂੰ ਦੱਸਿਆ ਇਸ ਲਈ ਕਰਦੇ ਆ ਕਿ ਸਾਨੂੰ ਕਿਤੇ ਔਖੇ ਭਾਰੇ ਸਮੇਂ ਲੋੜ ਪਵੇ ਸਾਡੇ ਕੋਲ ਹੋਵੇ, ਪਰ ਉਹਦਾ ਗੋਗਾ ਨਹੀਂ ਗਾਉਂਦੇ, ਤੇ ਕਈ ਉਹਦਾ ਪ੍ਰਦਰਸ਼ਨ ਕਰਦੇ ਆ ਕਿ ਉਹਦੀ ਆੜ 'ਚ ਧਮਕਾਉਂਦੇ ਆ। ਸੋ ਇਸ ਲਈ ਇਹ ਵੱਡਾ ਪਹਿਲੂ ਬਣਨ ਵਾਲਾ, ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਪੰਜਾਬ ਦੇ ਵਿੱਚ ਵੱਡੀ ਗਿਣਤੀ 'ਚ ਹੁਣ ਲਾਇਸੈਂਸੀ ਹਥਿਆਰ ਰੱਦ ਕੀਤੇ ਜਾਣ ਜਾਂ ਹਥਿਆਰਾਂ ਦੇ ਲਾਇਸੈਂਸ ਰੱਦ ਹੋਣ। ਚਲੋ ਜੀ, ਇਸੇ ਤੋਂ ਜੇ ਅੱਗੇ ਵਧੀਏ, ਕਹਿੰਦੇ ਦਿਲਜੀਤ ਦੋਸਾਂਝ ਦੀ ਵੀਡੀਓਗ੍ਰਾਫੀ ਤੋਂ SGPC ਨਾਰਾਜ਼ ਹੋ ਗਈ। ਵੈਸੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਮਰਿਆਦਾ ਪਾਲਣ ਦੇ ਹਵਾਲੇ ਨਾਲ ਲਗਾਤਾਰ ਹਦਾਇਤਾਂ ਸਾਹਮਣੇ ਆ ਰਹੀਆਂ ਨੇ, ਤੇ ਉਹਨਾਂ ਹਦਾਇਤਾਂ ਦੇ ਵਿੱਚ ਇਹ ਵੀ ਪਤਾ ਲੱਗ ਰਿਹਾ ਕਿ ਉੱਥੇ ਬਕਾਇਦਾ ਟਾਸਕ ਫੋਰਸ ਵਧਾ ਦਿੱਤੀ ਗਈ ਹੈ। ਖਾਸ ਕਰਕੇ ਜਦੋਂ ਅਰਚਨਾ ਮਕਵਾਨਾ ਵਾਲਾ ਯੋਗਾ ਕਾਂਡ ਵਾਪਰਿਆ, ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਇਸੇ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਵੱਲੋਂ ਇਸ ਘਟਨਾਕ੍ਰਮ ਤੇ ਰੋਸਾ ਪ੍ਰਗਟਾਉਂਦਿਆਂ, ਅਫਸੋਸ ਜਤਾਉਂਦਿਆਂ ਹੈ ਕਾਰਵਾਈ ਦੇ ਹਦਾਇਤਾਂ ਕੀਤੀਆਂ, ਜਿਹਦੇ ਕਾਰਨ SGPC ਨੇ ਬਕਾਇਦਾ ਅਰਚਨਾ ਮਕਵਾਨਾ ਖਿਲਾਫ ਐਫ ਆਈ ਆਰ ਕਰਾਈ। ਉਹ ਤੋਂ ਬਾਅਦ ਉਹ ਬੀਬੀ ਮਾਫੀ ਮੰਗ, ਫਿਰ ਡਰਾਮੇ ਕਰ, ਫਿਰ ਧਮਕਾ ਤੇ ਫਿਰ ਹੈ ਨਾ ਆਪਣੇ ਵਕੀਲਾਂ ਦਾ ਹਵਾਲਾ ਦੇ। ਪਰ ਉਹ ਮਾਮਲਾ ਅਜੇ ਠੰਡਾ ਬਸਤੇ ਨਹੀਂ ਪਿਆ ਸੀ ਕਿ neerubajwa ਦੇ ਨਾਲ ਦਿਲਜੀਤ ਦੋਸਾਂਝ ਆਪਣੀ ਫਿਲਮ ਦੀ ਪ੍ਰਮੋਸ਼ਨ ਦੇ ਹਵਾਲੇ ਨਾਲ ਮੱਥਾ ਟੇਕਣ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਏ। ਤੇ ਇਸ ਦੌਰਾਨ ਦਿਲਜੀਤ ਦੋਸਾਂਝ ਤੜਕੇ ਸਾਝਰੇ ਸਵੇਰੇ ਪਹੁੰਚਦੇ ਆ ਦਰਬਾਰ ਸਾਹਿਬ, ਪਾਲਕੀ ਸਾਹਿਬ ਦੀ ਸੇਵਾ ਨਿਭਾਉਂਦੇ ਆ, ਗੁਰੂ ਘਰ ਨਤਮਸਤਕ ਹੁੰਦੇ ਆ, ਅਰਦਾਸ ਕਰਾਉਂਦੇ ਆ, ਦੇਗ ਕਰਾਉਂਦੇ ਆ, ਤੇ ਉਹਦੀ ਵੀਡੀਓਗ੍ਰਾਫੀ ਇੱਕ ਬਣਾ ਕੇ ਪੂਰੀ ਕੰਪਲੀਟ ਉਹ ਆਪਣੇ ਵੱਖੋ ਵੱਖ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਪ੍ਰਸਾਰਿਤ ਕਰ ਦਿੰਦੇ ਆ। ਇਸ ਨੂੰ ਲੈ ਕੇ ਵੀ ਸ਼੍ਰੋਮਣੀ ਕਮੇਟੀ ਨੇ ਇਤਰਾਜ਼ ਪ੍ਰਗਟਾਇਆ। ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇਤਰਾਜ਼ ਪ੍ਰਗਟਾਇਆ ਕਿ ਇਹ ਵਤੀਰਾ ਵੀ ਠੀਕ ਨਹੀਂ ਹੈ ਕਿ ਤੁਸੀਂ ਐਨ ਫਿਲਮ ਦੇ ਦੌਰਾਨ ਜਦੋਂ ਤੁਹਾਡੀ ਫਿਲਮ ਰਿਲੀਜ਼ ਹੋ ਰਹੀ ਹੈ ਤੁਸੀਂ ਇਸ ਤਰੀਕੇ ਨਾਲ ਆਉਂਦੇ ਹੋ ਤਾਂ ਕਿ ਫਿਲਮ ਦੀ ਚਰਚਾ ਨਾਲ ਹੋ ਜਾਵੇ, ਤੁਸੀਂ ਸ਼ਰਧਾਲੂ ਬਣ ਕੇ ਨਹੀਂ। ਆਪਾਂ ਇੱਕ ਦਿਨ ਪੂਰੀ ਇਸ ਪਹਿਲੂ ਤੇ ਵਿਸਥਾਰ ਚਰਚਾ ਕੀਤੀ ਸੀ ਤੇ ਇਸ ਘਟਨਾਕ੍ਰਮ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਅੰਤਰਿੰਗ ਜਿਹੜੀ ਉਹਨਾਂ ਦੀ ਕਮੇਟੀ ਹੈ, ਜਿਹੜੀ ਉਹਨੇ ਕਾਰਜਕਾਰਨੀ, ਉਹਦੇ ਵਿੱਚ ਇਹ ਮਤਾ ਲਿਆਂਦਾ ਤੇ ਮਤੇ ਨੂੰ ਪ੍ਰਵਾਨ ਕੀਤਾ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਉਹਦੀ ਪਰਿਕਰਮਾ ਦੇ ਦਰਮਿਆਨ ਹੁਣ ਫੋਟੋਗ੍ਰਾਫੀ, ਵੀਡੀਓਗ੍ਰਾਫੀ ਫਿਲਮ ਦੇ ਪ੍ਰਚਾਰ ਲਈ, ਫਿਲਮ ਦੀ ਪ੍ਰਮੋਸ਼ਨ ਲਈ ਨਹੀਂ ਹੋਏਗੀ।
ਹੈਂ, ਜਾਂ ਉਹ ਤੁਰਦੇ ਫਿਰਦੇ ਤੁਸੀਂ ਕੋਈ ਵੀਡੀਓਗ੍ਰਾਫੀ ਨਹੀਂ ਕਰੋਗੇ। ਹਾਂ, ਉਹ ਕਹਿੰਦੇ ਸ਼ਰਧਾਲੂਆਂ ਦੀ ਆਸਥਾ ਦਾ ਵੀ ਖਿਆਲ ਰੱਖਿਆ ਜਾਊਗਾ ਕਿ ਜਿਹੜੇ ਸ਼ਰਧਾਲੂ ਬੜੀ ਆਸਥਾ ਨਾਲ ਇੱਥੇ ਆਉਂਦੇ ਨੇ ਤੇ ਯਾਦਗਾਰ ਵਜੋਂ ਆਪਣੀ ਫੋਟੋ ਖਿਚਾਉਣਾ ਚਾਹੁੰਦੇ ਨੇ, ਉਹ ਸੈਲਫੀ ਜਾਂ ਇੱਕ ਫੋਟੋ ਖਿਚਾ ਸਕਦੇ ਨੇ ਪਰਿਕਰਮਾ 'ਚ, ਕਿਉਂਕਿ ਉੱਥੇ ਸੁਰੱਖਿਆ ਦੇ ਤੌਰ ਦੇ ਉੱਤੇ ਟਾਸਕ ਫੋਰਸ ਸੇਵਾਦਾਰ ਤਾਇਨਾਤ ਹੋਣਗੇ। ਸੋ ਉਹਨਾਂ ਦੀ ਉਹਨਾਂ ਦੇ ਹਵਾਲੇ ਨਾਲ ਕਿ ਤੁਸੀਂ ਫੋਟੋ ਖਿੱਚਣੀ ਹੈ ਖਿੱਚ ਲਓ, ਸੈਲਫੀ ਖਿੱਚਣੀ ਹੈ ਖਿੱਚ ਲਓ, ਇੱਕ ਖਿੱਚ ਲਓ, ਦੋ ਖਿੱਚ ਲਓ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਤੁਰਦੇ ਫਿਰਦੇ ਵੱਖੋ ਵੱਖ ਐਂਗਲ ਬਣਾ ਬਣਾ ਵੀਡੀਓਗ੍ਰਾਫੀਆਂ ਕਰੋ ਹੈਂ ਜਾਂ ਹੋਰ ਤਰ੍ਹਾਂ ਦੇ ਢੰਗ ਤਰੀਕਿਆਂ ਨਾਲ ਫੋਟੋਆਂ ਕਰੋ, ਇਹ ਮਨਜ਼ੂਰ ਨਹੀਂ। ਇਸੇ ਤਰ੍ਹਾਂ ਜਿਹੜੀਆਂ ਫਿਲਮਾਂ ਦੀਆਂ ਪੂਰੀਆਂ ਟੀਮਾਂ ਆਉਂਦੀਆਂ ਨੇ, ਹੈਂ, ਪੂਰੀ ਫਿਲਮ ਦੀ ਯੂਨਿਟ ਆ ਗਈ ਜੀ ਕਹਿੰਦੇ, ਕਿਉਂਕਿ ਆਉਣ ਵਾਲੀ ਫਿਲਮ ਹੈ, ਉਹ ਕਹਿੰਦੇ ਜੀ ਅਸੀਂ ਮੱਥਾ ਟੇਕਣ ਆਏ ਹਾਂ। ਫਿਰ ਉਹ ਕਹਿੰਦੇ ਤੁਸੀਂ ਸ਼ਰਧਾਲੂ ਬਣ ਕੇ ਨਹੀਂ ਆਉਂਦੇ, ਤੁਸੀਂ ਐਕਟਰ ਬਣ ਕੇ ਆਉਂਦੇ ਹੋ। ਸੋ ਇਸ ਲਈ ਇਸ ਹਵਾਲੇ ਨਾਲ ਸ਼੍ਰੋਮਣੀ ਕਮੇਟੀ ਨੇ ਹੁਣ ਜਿਹੜਾ ਉਹ ਲਾਗੂ ਕੀਤਾ ਸੀ ਨਿਯਮ ਜਾਂ ਜਿਹੜਾ ਉਹ ਮਤਾ ਲਿਆ ਕੇ ਪਾਸ ਕੀਤਾ ਸੀ, ਉਸ ਨੂੰ ਹੁਣ ਅਮਲੀ ਜਾਮਾ ਪਹਿਨਾ ਦਿੱਤਾ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਹੋਰਾਂ ਨੇ ਸਪਸ਼ਟ ਕਹਿਤਾ ਕਿ ਹੁਣ ਦਰਬਾਰ ਸਾਹਿਬ ਦੇ ਅੰਦਰ ਫਿਲਮ ਦੀ ਪ੍ਰਮੋਸ਼ਨ ਦੇ ਲਈ ਵੀਡੀਓਗ੍ਰਾਫੀ, ਫੋਟੋਗ੍ਰਾਫੀ ਪੂਰੀ ਤਰ੍ਹਾਂ ਬੈਨ ਹੈ। ਆਮ ਲੋਕ ਵੀ ਬੇਮਤਲਬ ਤੋਂ ਉੱਥੇ ਫੋਟੋਗ੍ਰਾਫੀ, ਵੀਡੀਓਗ੍ਰਾਫੀ ਨਹੀਂ ਕਰਨਗੇ। ਸ਼ਰਧਾਲੂ ਸ਼ਰਧਾਲੂ ਬਣ ਕੇ ਆਉਣ। ਹਾਂ, ਅਸੀਂ ਵੱਡੀ ਗਿਣਤੀ ਦੇ ਵਿੱਚ ਹੁਣ ਪਰਿਕਰਮਾ ਦੇ ਵਿੱਚ ਨਵੇਂ ਟਾਸਕ ਫੋਰਸ ਦੇ ਮੁਲਾਜ਼ਮ ਵੀ ਤਾਇਨਾਤ ਕਰ ਰਹੇ ਹਾਂ, ਅਸੀਂ ਹੋਰ ਭਰਤੀ ਕਰ ਲਈ ਹੈ ਸੇਵਾਦਾਰਾਂ ਦੀ, ਉਹਨਾਂ ਦੀ ਤਾਇਨਾਤੀ ਕਰ ਰਹੇ ਹਾਂ। ਪਰ ਇਹ ਤੋਂ ਪਹਿਲਾਂ ਜਿਹੜੀ ਸੰਗਤ ਦਾ, ਆਵਾਮ ਦਾ ਜਾਂ ਪੰਜਾਬ ਨੂੰ ਲੈ ਕੇ ਫਿਕਰਮੰਦ ਲੋਕਾਂ ਦਾ ਸਵਾਲ ਸੀ, ਉਹਦਾ ਜਵਾਬ ਵੀ ਐਡਵੋਕੇਟ ਧਾਮੀ ਹੋਰਾਂ ਨੇ ਦਿੱਤਾ ਕਿ ਹਾਂ, ਅਸੀਂ ਜਿਹੜੀ ਨਵੀਂ ਟਾਸਕ ਫੋਰਸ ਤਾਇਨਾਤ ਕਰਨ ਜਾ ਰਹੇ ਹਾਂ, ਉਸ ਨੂੰ ਬਕਾਇਦਾ ਵਰਕਸ਼ਾਪ ਲਾ ਕੇ, ਉਸ ਦੀ ਸਿਖਲਾਈ ਕਰਕੇ, ਉਸ ਦੀ ਤਿਆਰੀ ਕਰਾ ਕੇ ਉਸ ਹਵਾਲੇ ਨਾਲ ਕਰ ਰਹੇ ਹਾਂ, ਤਾਂ ਕਿ ਉਹ ਕੋਈ ਮਤਲਬ ਜਦੋਂ ਸ਼ਰਧਾਲੂ ਆਉਂਦੇ ਆ ਕਈ ਵਾਰ ਪਤਾ ਨਹੀਂ ਹੁੰਦਾ ਹੁੱਜ ਮਾਰਤੀ ਕਿਸੇ ਨੂੰ, ਮੰਨ ਲਓ ਵਰਸ਼ੇ ਦੀ ਹੈ ਨਾ, ਹੈਂ, ਜਾਂ ਉਹਨਾਂ ਨਾਲ ਉੱਚਾ ਹੋ ਕੇ ਬੋਲੇ, ਔਖਾ ਹੋ ਕੇ ਬੋਲੇ। ਉਹ ਕਹਿੰਦੇ ਕਿ ਸ਼ਰਧਾਲੂ ਕਿਸੇ ਹੋਰ ਸੂਬੇ ਤੋਂ ਆਇਆ, ਕਿਸੇ ਹੋਰ ਧਰਮ ਤੋਂ ਆਇਆ, ਕਿਸੇ ਹੋਰ ਫਿਰਕੇ ਤੋਂ ਆਇਆ, ਉਹ ਇੱਥੇ ਦੀ ਮਰਿਆਦਾ ਨਹੀਂ ਵੀ ਪੂਰੀ ਤਰ੍ਹਾਂ ਜਾਣਦਾ, ਤਾਂ ਉਸ ਨੂੰ ਸਦਭਾਵਨਾ ਨਾਲ, ਨਿਮਰਤਾ ਨਾਲ, ਸਹਿਜਪਣੇ ਨਾਲ ਸਮਝਾਉਣਾ ਤੇ ਦੱਸਣਾ, ਨਾ ਕਿ ਉਹਦੇ ਨਾਲ ਗਲਤ ਭਾਸ਼ਾ 'ਚ ਗੱਲ ਕਰਨੀ। ਇਹਦੇ ਲਈ ਕਹਿੰਦੇ ਅਸੀਂ ਇਹ ਲੰਬੇ ਸਮੇਂ ਤੋਂ ਮੰਗ ਸੀ ਕਿ ਉੱਥੇ ਸੇਵਾਦਾਰਾਂ ਨੂੰ, ਉੱਥੇ ਟਾਸਕ ਫੋਰਸ ਨੂੰ ਨਿਮਰਤਾ ਦਾ ਪਾਠ ਵੀ ਪੜ੍ਹਾਇਆ ਜਾਵੇ। ਸੋ ਇਸ ਲਈ ਇਹ ਵੀ ਹਵਾਲਾ ਆਇਆ। ਪਰ diljitdosanjh ਦੀ ਵੀਡੀਓ ਦੇ ਉੱਤੇ ਇਤਰਾਜ਼ ਪ੍ਰਗਟਾਉਣਾ ਜਥੇਦਾਰ ਸਾਹਿਬਾਨ ਦਾ, ਤੇ ਇਹ ਤੋਂ ਬਾਅਦ ਅਗਲੀ ਵਾਰ ਤੋਂ ਕਹਿੰਦੇ ਇਸ ਹਵਾਲੇ ਤੋਂ ਨਜ਼ਰ ਰੱਖਾਂਗੇ ਤਾਂ ਕਿ ਹੁਣ ਐਕਟਰ ਪ੍ਰਮੋਸ਼ਨ ਲਈ ਨਾ ਆਉਣ, ਸ਼ਰਧਾ ਨਾਲ ਆਉਣ। ਚਲੋ, ਹਿਮਾਚਲ ਤੇ ਪੰਜਾਬ, ਕਹਿੰਦੇ ਪੰਜਾਬ ਚੋਂ ਹੀ ਹਿਮਾਚਲ ਨਿਕਲਿਆ, ਪਰ ਟੈਕਸੀਆਂ ਵਾਲਿਆਂ ਦਾ ਪੇਚਾ ਬਹੁਤ ਪੈ ਗਿਆ। ਪੰਜਾਬ ਤੇ ਹਿਮਾਚਲ ਦੇ ਟੈਕਸੀ ਡਰਾਈਵਰਾਂ ਦਾ ਝਗੜਾ ਪੰਜਾਬ ਦੇ ਮੁੱਖ ਮੰਤਰੀ ਦੇ ਬੂਹੇ ਤੱਕ ਅੱਪੜ ਗਿਆ ਜੀ। ਪੰਜਾਬ ਹੋਵੇ, ਹਰਿਆਣਾ ਹੋਵੇ, ਚੰਡੀਗੜ੍ਹ ਹੋਵੇ, ਦਿੱਲੀ ਹੋਵੇ, ਇੱਥੋਂ ਦੇ ਟੈਕਸੀ ਆਪਰੇਟਰਾਂ ਨੇ ਇਕੱਠਿਆਂ ਹੋ ਕੇ ਚੰਡੀਗੜ੍ਹ 'ਚ ਪ੍ਰਦਰਸ਼ਨ ਕੀਤਾ। ਚੰਡੀਗੜ੍ਹ ਦੇ ਏਅਰਪੋਰਟ ਦੇ ਉੱਤੇ ਕੰਗਣਾ ਰਣੌਤ ਦਾ ਥੱਪੜ ਕਾਂਡ ਵਾਪਰਦਾ ਹੈ ਤੇ ਇਸ ਪੈਰਲਲ ਸਮੇਂ ਦੇ ਦਰਮਿਆਨ ਹੀ ਹਿਮਾਚਲ ਦੇ ਵਿੱਚ ਇੱਕ ਪੰਜਾਬੀ ਜੋੜੇ ਦਾ, ਜਿਨ੍ਹਾਂ ਦੀ ਧਰਮ ਪਤਨੀ ਵਿਦੇਸ਼ ਵਾਲੀ ਸੀ, ਉਹਦੇ ਨਾਲ ਕੁੱਟਮਾਰ ਦੀ ਇੱਕ ਖਬਰ ਨਸ਼ਰ ਹੁੰਦੀ ਹੈ। ਇਹ ਦੋ ਘਟਨਾਵਾਂ ਤੋਂ ਬਾਅਦ ਅਚਾਨਕ ਹਿਮਾਚਲ ਔਰ ਪੰਜਾਬ ਦੇ ਵਿੱਚ ਡਰਾਈਵਰਾਂ ਦੇ ਉੱਤੇ ਹਮਲਿਆਂ ਦੀਆਂ ਖਬਰਾਂ ਆਉਣ ਲੱਗਦੀਆਂ, ਤੰਗ ਪਰੇਸ਼ਾਨੀ ਦੀਆਂ ਖਬਰਾਂ ਆਉਣ ਲੱਗਦੀਆਂ।
ਬੇਸ਼ੱਕ ਮਤਲਬ ਕੰਗਣਾ ਰਣੌਤ ਦਾ ਥੱਪੜ ਕਾਂਡ ਕੋਈ ਟੈਕਸੀ ਡਰਾਈਵਰਾਂ ਨਾਲ ਸੰਬੰਧ ਨਹੀਂ ਰੱਖਦਾ, ਜਾਂ ਉਹ ਇਸ ਲਈ ਨਹੀਂ ਵੱਜਿਆ ਕਿ ਉਹ ਹਿਮਾਚਲ ਦੀ ਆ। ਉਹ ਥੱਪੜ ਦੇ ਪਿੱਛੇ ਦਾ ਪਹਿਲੂ ਸਾਰਿਆਂ ਨੂੰ ਪਤਾ ਕਿ ਉਹਦੇ ਪਿੱਛੇ ਕਿਸਾਨ ਅੰਦੋਲਨ ਦੇ ਦੌਰਾਨ ਉਹਦੀ ਬੋਲੀ, ਉਹਦੇ ਸ਼ਬਦ ਤੇ ਉਹਦਾ ਕੌੜਾਪਣ, ਉਹਦਾ ਨਤੀਜਾ, ਨਾ ਕਿ ਉਹ ਹਿਮਾਚਲ ਦੇ ਹੋਣ ਕਰਕੇ ਆ। ਸੋ ਇਸੇ ਤਰ੍ਹਾਂ ਇਹ ਘਟਨਾ ਵੀ ਜਾਂਚ ਮੰਗਦੀ ਸੀ ਕਿ ਕੀ ਜਿਹੜੀ ਉੱਥੇ ਹਿਮਾਚਲ 'ਚ ਕੁੱਟਮਾਰ ਹੋਈ ਉਹਦੇ ਪਿੱਛੇ ਸਿਰਫ ਇਹੀ ਕਾਰਨ ਸੀ ਕਿ ਉਹ ਪੰਜਾਬੀ ਸੀ ਮੁੰਡਾ ਤਾਂ ਹੋਈ ਹੈ, ਜਾਂ ਉੱਥੇ ਕੋਈ ਨਿੱਜੀ ਝਗੜਾ ਹੋਇਆ ਤੇ ਉਹ ਝਗੜੇ ਤੋਂ ਬਾਅਦ ਇਹ ਕੁੱਟਮਾਰ ਹੋਈ ਤੇ ਉਹ ਵੀਡੀਓ ਦਾ ਇਹ ਪਹਿਲੂ। ਉਹ ਅਜੇ ਦਰਮਿਆਨ ਇਹ ਸੀ ਕਿ ਇਹ ਗੱਲਾਂ ਸੋਸ਼ਲ ਮੀਡੀਆ ਰਾਹੀਂ ਫੈਲ ਗਈਆਂ ਕਿ ਜੀ ਸਾਡੇ ਟੈਕਸੀ ਡਰਾਈਵਰਾਂ ਤੇ, ਸਾਡੇ ਪੰਜਾਬੀ ਸੈਲਾਨੀਆਂ ਤੇ ਹਿਮਾਚਲ 'ਚ ਹਮਲੇ ਹੋ ਰਹੇ ਨੇ, ਤੇ ਇੱਧਰ ਹਿਮਾਚਲੀਆਂ ਦੇ ਹਵਾਲੇ ਨਾਲ ਇਹ ਆਉਣ ਲੱਗੀਆਂ ਸਾਡੀਆਂ ਗੱਡੀਆਂ ਨੂੰ ਪੰਜਾਬ 'ਚ ਘੇਰਿਆ ਜਾ ਰਿਹਾ। ਤੇ ਕੁਝ ਥਾਵਾਂ ਹੋਇਆ ਵੀ, ਕੁਝ ਥਾਵਾਂ ਤੇ ਪੰਜਾਬ ਦੇ ਵਿੱਚ ਹਿਮਾਚਲੀਆਂ ਨੂੰ ਘੇਰ ਕੇ ਪੁੱਛਿਆ ਗਿਆ ਦੱਸੋ ਤੁਹਾਨੂੰ ਕੋਈ ਤੰਗ ਕਰਦਾ? ਉਹ ਕਹਿੰਦੇ ਨਹੀਂ ਜੀ। ਪਰ ਕੁਝ ਥਾਵਾਂ ਤੇ ਘਟਨਾ ਵਾਪਰ ਗਈਆਂ ਤੇ ਹਿਮਾਚਲ ਦੀਆਂ ਲਗਾਤਾਰ ਵੀਡੀਓ ਆਉਣ ਲੱਗ ਪਈਆਂ ਕਿ ਉੱਥੇ ਡਰਾਈਵਰ ਕੁੱਟੇ ਜੀ, ਤੰਗ ਕੀਤੇ ਜੀ, ਪਰੇਸ਼ਾਨ ਕੀਤੇ ਜੀ। ਉਹ ਤੋਂ ਬਾਅਦ ਪਾਰਕਿੰਗ ਦੀਆਂ ਫੋਟੋਆਂ ਆਉਣ ਲੱਗੀਆਂ ਕਿ ਖਾਲੀ, ਪੰਜਾਬ ਵਾਲਿਆਂ ਨੇ ਹਿਮਾਚਲ ਦਾ ਰੁਖ ਨਹੀਂ ਕੀਤਾ, ਸੈਲਾਨੀ ਜਾਣੋਂ ਹਟੇ। ਭਾਈ ਜੇ ਇਹਦਾ ਅਸਰ ਹਿਮਾਚਲ ਤੇ ਪੈਣਾ ਕਿ ਉੱਥੇ ਸੈਲਾਨੀ ਨਹੀਂ ਜਾ ਰਹੇ ਹੈਂ, ਪੰਜਾਬ ਦੇ ਟੈਕਸੀਆਂ ਵਾਲਿਆਂ ਨੇ ਜਾਣਾ ਬੰਦ ਕਰਤਾ, ਦਿੱਲੀ ਹਰਿਆਣਾ ਵਾਲਿਆਂ ਨੇ ਜਾਣਾ ਬੰਦ ਕਰਤਾ, ਤਾਂ ਉੱਥੇ ਟੂਰਿਜ਼ਮ ਘਟ ਗਿਆ ਤੇ ਉਹਦੀ ਆਰਥਿਕਤਾ ਤੇ ਅਸਰ ਪੈ ਗਿਆ, ਤਾਂ ਅਸਰ ਫਿਰ ਟੈਕਸੀ ਵਾਲਿਆਂ ਦੇ ਕੰਮ ਤੇ ਵੀ ਪੈਣਾ। ਸੋ ਇਸ ਲਈ ਇਹ ਦਵੱਲੇ ਦੀ ਸਾਂਝ ਸੀ ਜਿਹੜੀ ਇੱਕ ਖਲਾ ਪੈ ਗਿਆ ਤੇ ਕਿਸੇ ਵੀ ਦੋਵਾਂ ਸੂਬਿਆਂ ਦੇ ਜਾਂ ਗਵਾਂਢੀ ਸੂਬਿਆਂ ਦੇ ਹੋਰਨਾਂ ਦੇ ਰਾਜਨੀਤਿਕ ਧਿਰਾਂ ਨੇ, ਸਮਾਜਿਕ ਧਿਰਾਂ ਨੇ ਇਸ ਮਸਲੇ ਨੂੰ ਨਜਿੱਠਣ ਦੀ ਕੋਸ਼ਿਸ਼ ਨਹੀਂ ਕੀਤੀ। ਨਤੀਜਾ ਇਹ ਘਟਨਾਵਾਂ ਵਧਣ ਲੱਗੀਆਂ। ਹਿਮਾਚਲ ਤੋਂ ਲਗਾਤਾਰ ਇਹ ਖਬਰਾਂ ਆਉਣ ਲੱਗ ਪਈਆਂ ਕਿ ਪੰਜਾਬ ਤੋਂ ਜਾਣ ਵਾਲੇ, ਹਰਿਆਣੇ ਤੋਂ ਜਾਣ ਵਾਲੇ, ਦਿੱਲੀ ਤੋਂ ਜਾਣ ਵਾਲੇ ਟੈਕਸੀ ਡਰਾਈਵਰਾਂ ਨਾਲ ਖਿੱਚੋਧੂਹ ਹੋ ਰਹੀ ਆ। ਪੰਜਾਬ 'ਚ ਕੁਝ ਅਜਿਹੀਆਂ ਖਬਰਾਂ ਸਾਹਮਣੇ ਆਈਆਂ ਕਿ ਹਿਮਾਚਲ ਵਾਲਿਆਂ ਨਾਲ ਇੱਦਾਂ ਹੋ ਰਹੀ ਆ। ਸੋ ਇਹ ਸਾਰੀਆਂ ਚੀਜ਼ ਨੇ ਟੈਕਸੀ ਆਪਰੇਟਰਾਂ ਨੂੰ, ਟੈਕਸੀ ਡਰਾਈਵਰਾਂ ਨੂੰ, ਉਹਨਾਂ ਦੇ ਸਹਾਇਕਾਂ ਨੂੰ ਇਕੱਠਿਆਂ ਹੋਣ ਲਈ ਮਜਬੂਰ ਕੀਤਾ। ਪੰਜਾਬ ਦੇ ਟੈਕਸੀ ਆਪਰੇਟਰ, ਹਰਿਆਣਾ ਦੇ ਟੈਕਸੀ ਆਪਰੇਟਰ, ਚੰਡੀਗੜ੍ਹ ਤੇ ਦਿੱਲੀ ਦੇ, ਇਹਨਾਂ ਨੇ ਬਕਾਇਦਾ ਤੌਰ ਤੇ ਚੰਡੀਗੜ੍ਹ ਦੇ ਪੱਚੀ ਸੈਕਟਰ 'ਚ ਇੱਕ ਧਰਨਾ ਲਾਇਆ। ਇਕੱਠੇ ਹੋ ਕੇ ਧਰਨਾ ਲਾ ਕੇ ਇਹਨਾਂ ਨੇ ਅਪੀਲ ਕੀਤੀ ਕਿ ਭਾਈ ਆਹ ਹਿਮਾਚਲ 'ਚ ਸਾਡੀਆਂ ਵਧੀਕੀਆਂ ਹੁੰਦੀਆਂ, ਉਹਦੇ ਤੇ ਗੌਰ ਕੌਣ ਕਰੂਗਾ? ਜੇ ਸਰਕਾਰ ਨਹੀਂ ਸੁਣੂਗੀ ਤਾਂ ਅਸੀਂ ਮੁੱਖ ਮੰਤਰੀ ਦੇ ਘਰ ਤੱਕ ਜਾਵਾਂਗੇ, ਘਿਰਾਓ ਤੱਕ ਕਰਾਂਗੇ। ਹਜ਼ਾਰਾਂ ਦੀ ਗਿਣਤੀ 'ਚ ਇਕੱਠ ਸੀ। ਹੈਂ, ਅਫਸਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਜਦੋਂ ਉਹਨਾਂ ਨੇ ਕਿਹਾ ਕਿ ਠੀਕ ਆ ਅਸੀਂ ਫਿਰ ਘਿਰਾਓ ਕਰਾਂਗੇ ਮੁੱਖ ਮੰਤਰੀ ਦੇ ਘਰ ਦਾ। ਤਾਂ ਉਹ ਤੋਂ ਪਹਿਲਾਂ ਅਫਸਰ ਪਹੁੰਚੇ ਤੇ ਤੈਅ ਹੋਇਆ ਜੀ ਕਿ ਉਨੱਤੀ ਜੁਲਾਈ ਨੂੰ ਮੁੱਖ ਮੰਤਰੀ ਹੋਰਾਂ ਨਾਲ ਟੈਕਸੀ ਆਪਰੇਟਰਾਂ ਦੀ ਯੂਨੀਅਨ ਦੀ ਮੀਟਿੰਗ ਕਰਾਈ ਜਾਊਗੀ। ਉਹ ਕੱਲਾ ਮਸਲਾ ਹੁਣ ਟੈਕਸੀ ਡਰਾਈਵਰਾਂ ਦੀ ਕੁੱਟਮਾਰ ਦਾ, ਖਿੱਚਧੂਹ ਦਾ ਨਹੀਂ ਹੈਗਾ। ਉਹ ਕਹਿੰਦੇ ਕਿ ਹਿਮਾਚਲ ਇੱਕ ਟੈਕਸ ਵੀ ਵਸੂਲਦਾ, ਤੇ ਜੇ ਹਿਮਾਚਲ ਸਾਥੋਂ ਟੈਕਸ ਵਸੂਲਦਾ ਫਿਰ ਅਸੀਂ ਹਿਮਾਚਲ ਵਾਲਿਆਂ ਤੋਂ ਟੈਕਸ ਕਿਉਂ ਨਹੀਂ ਵਸੂਲਦੇ? ਜਾਂ ਤਾਂ ਉਹ ਟੈਕਸ ਬੰਦ ਕਰਾਓ ਜਾਂ ਫਿਰ ਉਹਨਾਂ ਤੋਂ ਵਸੂਲੀ ਸ਼ੁਰੂ ਕਰੋ। ਆ ਸਾਡੀ ਕੋਈ ਗੱਡੀ ਜਾਂਦੀ ਹੈ ਤਾਂ ਟੈਕਸ ਲਿਆ ਜਾਂਦਾ ਕਿ ਹਿਮਾਚਲ 'ਚ ਐਂਟਰੀ ਕਰ ਰਹੇ ਹੋ। ਜੇ ਹਿਮਾਚਲ ਵਾਲੇ ਆਉਣ ਇੱਥੇ, ਚਾਹੇ ਮਕਾਨ ਲੈਣ, ਚਾਹੇ ਘਰ ਲੈਣ, ਚਾਹੇ ਜ਼ਮੀਨਾਂ ਲੈਣ, ਤਾਂ ਕੋਈ ਮਸਲਾ ਨਹੀਂ ਕਹਿੰਦੇ। ਸੋ ਇਸ ਦੇ ਉੱਤੇ ਵੀ ਉਹਨਾਂ ਦਾ ਭਰੋਸਾ। ਇਸੇ ਤਰ੍ਹਾਂ ਉਹਨਾਂ ਨੇ ਮੰਗ ਕੀਤੀ ਹੈ ਕਿ ਜੰਮੂ ਕਸ਼ਮੀਰ ਦੀ ਤਰਜ਼ ਦੇ ਉੱਤੇ ਜੇ ਕੋਈ ਘਟਨਾ ਜੰਮੂ ਕਸ਼ਮੀਰ ਵਾਲਿਆਂ ਨਾਲ ਵਾਪਰਦੀ ਹੈ ਤਾਂ ਉਹਦਾ ਕੇਸ ਜੰਮੂ ਕਸ਼ਮੀਰ 'ਚ ਹੋਊਗਾ। ਉਸੇ ਤਰ੍ਹਾਂ ਇਸ ਤਰ੍ਹਾਂ ਜੇਕਰ ਪੰਜਾਬ ਵਾਲਿਆਂ ਨਾਲ, ਦਿੱਲੀ ਵਾਲਿਆਂ ਨਾਲ, ਟੈਕਸੀ ਆਪਰੇਟਰਾਂ ਨਾਲ ਜਾਂ ਸਥਾਨਕ ਲੋਕਾਂ ਨਾਲ ਕੋਈ ਘਟਨਾ ਵਾਪਰੇ ਤਾਂ ਉਹਦਾ ਕੇਸ ਪੰਜਾਬ ਹਰਿਆਣਾ 'ਚ ਚੱਲੇ, ਇਹਦੀ ਉਹਨਾਂ ਨੇ ਮੰਗ ਕੀਤੀ ਹੈ। ਸੋ ਵੈਸੇ ਹੁਣ ਨਵੇਂ ਕਾਨੂੰਨਾਂ ਦੇ ਤਹਿਤ ਆ ਰਿਹਾ, ਤੁਸੀਂ ਕਿਤੇ ਵੀ ਜਾ ਕੇ ਕਾਰਵਾਈ ਕਰਾ ਸਕਦੇ ਹੋ, ਪਰ ਇਹ ਉਹਨਾਂ ਦੀ ਮੰਗ ਦੇ ਵਿੱਚ ਸ਼ਾਮਲ ਹੈ। ਇਸੇ ਤਰ੍ਹਾਂ ਉਹਨਾਂ ਨੇ ਕਿਹਾ ਕਿ ਸੇਫਟੀ ਸੁਰੱਖਿਆ ਦੇ ਸੰਬੰਧ ਦੇ ਵਿੱਚ ਹੈ ਕੋਈ ਨਿਯਮ, ਕੋਈ ਕਾਨੂੰਨ ਸਖਤ ਹੋਣੇ ਚਾਹੀਦੇ ਨੇ ਤਾਂ ਕਿ ਕਿਸੇ ਨਾਲ ਕੋਈ ਇੱਦਾਂ ਵਧੀਕੀ ਦੂਏ ਸੂਬੇ 'ਚ ਜਾਣ ਤੇ ਕਰੇ ਨਾ। ਤੀਸਰਾ ਇਹਦੇ ਵਿੱਚ ਉਹਨਾਂ ਨੇ ਮੰਗ 'ਚ ਰੱਖਿਆ ਕਿ ਤਾਮਿਲਨਾਡੂ ਤੇ ਉੜੀਸਾ ਦੀ ਤਰਜ਼ ਦੇ ਉੱਤੇ ਹੀ, ਜਿਵੇਂ ਉੱਥੇ ਹੈ ਕਿ ਡਰਾਈਵਰ ਹੈਲਪ ਕਮਿਸ਼ਨ ਬਣਿਆ ਹੋਇਆ, ਉਸੇ ਤਰ੍ਹਾਂ ਇੱਥੇ ਵੀ ਇੱਕ ਡਰਾਈਵਰ ਹੈਲਪ ਕਮਿਸ਼ਨ ਬਣਾਇਆ ਜਾਵੇ ਤਾਮਿਲਨਾਡੂ ਤੇ ਮਤਲਬ ਉੜੀਸਾ ਦੀ ਤਰਜ਼ ਦੇ ਉੱਤੇ, ਕਿ ਉਹਦੇ ਵਿੱਚ ਡਰਾਈਵਰ ਵੀ ਸ਼ਾਮਲ ਹੋਣ, ਉਹਦੇ ਵਿੱਚ ਟੈਕਸੀਆਂ ਵਾਲੇ ਵੀ, ਉਹਦੇ ਵਿੱਚ ਬੱਸਾਂ ਵਾਲੇ ਵੀ, ਉਹਦੇ ਵਿੱਚ ਟਰੱਕਾਂ ਵਾਲੇ ਵੀ, ਉਹਨਾਂ ਉਹਦੇ ਵਿੱਚ ਸਹਾਇਕ ਵੀ, ਉਹਨਾਂ ਸਾਰਿਆਂ ਦੀ ਨੁਮਾਇੰਦਗੀ ਕਰਾ ਕੇ ਇੱਕ ਹੈਲਪ ਡੈਸਕ ਕਮਿਸ਼ਨ ਘੜਿਆ ਜਾਵੇ ਤਾਂ ਕਿ ਸਾਡੀਆਂ ਕੋਈ ਵੀ ਸਮੱਸਿਆਵਾਂ ਉਹਨੂੰ ਸਾਹਮਣੇ ਲਿਆਂਦਾ ਜਾ ਸਕੇ। ਤੇ ਇਹਦੇ ਨਾਲ ਹੀ ਉਹਨਾਂ ਨੇ ਟੈਕਸ ਵਸੂਲੀ ਦਾ ਸਵਾਲ ਖੜਾ ਕੀਤਾ ਹੀ, ਨਾਲ ਜਿਹੜਾ ਟੋਲ ਟੈਕਸ ਹੈ, ਟੋਲ ਟੈਕਸ ਦੀ ਆੜ ਦੇ ਵਿੱਚ ਜਿਹੜਾ ਇਹ ਕਹਿ ਕੇ ਹੁੰਦਾ ਕਿ ਤੁਹਾਡਾ ਜਿਹੜਾ ਫਾਸਟੈਗ ਹੈ ਜਿਹਦਾ ਬਲੌਕ ਹੋ ਗਿਆ ਤੇ ਉਹ ਦੋ ਗੁਣਾ ਤਿੰਨ ਗੁਣਾ ਪੈਸੇ ਵਸੂਲੇ ਜਾਂਦੇ ਨੇ, ਕਹਿੰਦੇ ਇੱਕ ਨਵਾਂ ਧੰਦਾ ਸ਼ੁਰੂ ਹੋਇਆ। ਸੋ ਇਸ ਧੰਦੇ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਸੋ ਪੰਜਾਬ ਦੇ ਟੈਕਸੀ ਆਪਰੇਟਰਾਂ ਨੇ ਇਕੱਠਿਆਂ ਹੋ ਕੇ, ਨਾਲ ਹਰਿਆਣੇ, ਚੰਡੀਗੜ੍ਹ, ਦਿੱਲੀ ਵਾਲਿਆਂ ਨੇ ਇਕੱਠਿਆਂ ਹੋ ਕੇ ਇੱਕ ਤਰ੍ਹਾਂ ਨਾਲ ਹਿਮਾਚਲ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਭਾਈ ਇਹ ਜੇ ਆਦਾਨ ਪ੍ਰਦਾਨ ਹੈ ਤਾਂ ਜੇ ਸਾਡੇ ਵੀ ਘਰ ਚੱਲਦੇ ਤਾਂ ਤੁਹਾਡਾ ਵੀ ਘਰ ਇਸੇ ਚੀਜ਼ ਨਾਲ ਚੱਲਦਾ। ਸੋ ਦੇਖਣ ਵਾਲੀ ਗੱਲ ਹੋਊਗੀ ਕੀ ਸੁਹਿਰਦ ਰਾਜਨੀਤਿਕ ਧਿਰਾਂ ਇਸ ਮਸਲੇ ਤੇ ਗੌਰ ਕਰਨਗੀਆਂ, ਕਿਉਂਕਿ ਨਹੀਂ ਤਾਂ ਅਗਲਿਆਂ ਨੇ ਕਹਿਤਾ ਕਿ ਫਿਰ ਅਸੀਂ ਘਿਰਾਓ ਕਰਾਂਗੇ। ਹੁਣ ਦੇਖਦੇ ਹਾਂ ਉਨੱਤੀ ਜੁਲਾਈ ਨੂੰ ਮੁੱਖ ਮੰਤਰੀ ਨਾਲ ਮੀਟਿੰਗ ਦੇ ਵਿੱਚ ਇਸ ਮਸਲੇ ਚੋਂ ਕੀ ਨਿਕਲਦਾ। ਚਲੋ ਆਪਾਂ ਅਕਸਰ ਅਨਾਜ ਘੁਟਾਲੇ ਦੇ ਹਵਾਲੇ ਨਾਲ ਗੱਲਾਂ ਕਰਦੇ ਰਹੇ ਹਾਂ ਕਿ ਆ ਕਣਕ ਜਿਹੜੀ ਮੁਫਤ ਵੰਡਣ ਲਈ ਆਉਂਦੀ ਆ, ਕਣਕ ਚੌਲ, ਉਹਨਾਂ ਦੇ ਵਿੱਚ ਘਪਲਾ ਹੋ ਜਾਂਦਾ। ਪਰ ਇੱਕ ਨਵਾਂ ਪਹਿਲੂ ਆਇਆ ਕਿ ਪੰਜਾਬ 'ਚ ਚੰਦ ਦਿਨਾਂ 'ਚ ਇੱਕ ਅਰਬ ਰੁਪਈਏ ਦਾ ਚੌਲ ਘੁਟਾਲਾ ਹੋ ਗਿਆ ਭਾਈ। ਔਰ ਇਹ ਇੰਨੀ ਦਬੇ ਪਾਉ ਹੋਇਆ ਕਿ ਕਿਸੇ ਨੂੰ ਪਤਾ ਵੀ ਲੱਗਦਾ ਕਿ ਹਾਂ ਚੁੱਪਚਾਪ ਹੋ ਗਿਆ। ਸਰਕਾਰੀ ਉਨੱਤੀ ਰੁਪਈਏ ਵਾਲਾ ਚੌਲ ਖੁੱਲੇ ਬਾਜ਼ਾਰ 'ਚ ਕਹਿੰਦੇ ਪੈਂਤੀ ਰੁਪਏ ਵਿਕ ਰਿਹਾ। ਅਸਲ 'ਚ ਭਾਰਤ ਸਰਕਾਰ ਨੇ ਇੱਕ ਯੋਜਨਾ ਕੱਢੀ ਕਿ ਜੀ ਅਸੀਂ ਲੋਕਾਂ ਨੂੰ, ਆਰਥਿਕ ਤੌਰ ਤੇ ਕਮਜ਼ੋਰ ਲੋਕਾਂ ਨੂੰ ਸਸਤਾ ਚੌਲ ਉਪਲਬਧ ਕਰਾਵਾਂਗੇ ਉਨੱਤੀ ਰੁਪਏ ਕਿਲੋ 'ਚ। ਤੇ ਉਨੱਤੀ ਰੁਪਏ ਕਿਲੋ ਵਾਲਾ ਚੌਲ ਜਿਹੜਾ ਵੈਸੇ ਤਾਂ ਪੰਜਾਬ ਦੇ ਵਿੱਚ ਕਿੰਨੇ ਹੀ ਸ਼ੈਲਰਾਂ ਵਾਲਿਆਂ ਕੋਲ ਪਹਿਲਾਂ ਹੀ ਚੌਲ ਚੁਕਾਈ ਨਹੀਂ ਹੋਈ, ਉਹ ਵਿਚਾਰੇ ਇਸੇ ਚੱਕਰ 'ਚ ਘਾਟੇ 'ਚ ਚੱਲੀ ਜਾ ਰਹੀ ਸੀ, ਉਹਨਾਂ ਦੀ ਭਰਪਾਈ ਨਹੀਂ ਹੋ ਰਹੀ ਸੀ ਕਿ ਮਾਲ ਚੱਕ ਨਹੀਂ ਹੋ ਰਿਹਾ, ਕੁਛ ਨਹੀਂ ਹੋ ਰਿਹਾ। ਤੇ ਹੁਣ ਇਸ ਹਵਾਲੇ ਨਾਲ ਉਹਨਾਂ ਨੇ ਜਿਹੜਾ ਜਿਹਨੂੰ ਭਾਰਤ ਰਾਈਸ ਕਹਿੰਦੇ ਆ, ਇਹ ਉਹਦਾ ਨਾਂ ਰੱਖਿਆ ਉਹਨਾਂ ਨੇ ਭਾਰਤ ਰਾਈਸ, ਉਹ ਚੌਲ ਉਨੱਤੀ ਰੁਪਏ ਵਾਲਾ ਖੁੱਲੇ ਬਾਜ਼ਾਰ 'ਚ ਪੈਂਤੀ ਰੁਪਏ ਵਿਕ ਰਿਹਾ, ਜਦੋਂ ਕਿ ਵਿਕਣਾ ਮਿਲਣਾ ਸੀ ਲੋੜਵੰਦਾਂ ਨੂੰ। ਪਹਿਲਾਂ ਤਾਂ ਜਿਹੜੀਆਂ ਕੰਪਨੀਆਂ ਨੋਫੇਡ ਵਗੈਰਾ ਇਹਨਾਂ ਨੂੰ ਅਲਾਟ ਹੋਇਆ ਸੀਗਾ, ਇਹਨਾਂ ਨੇ ਆਪ ਦੁਕਾਨਾਂ ਦੁਕਾਨਾਂ ਲਾਈਆਂ, ਬਾਅਦ ਚੋਂ ਹਈਏ ਹੋਇਆ ਹੀ ਨਹੀਂ ਕੁਛ, ਹੈ ਨਾ, ਜਾਂ ਐਨ ਸੀ ਸੀ ਐਫ ਇਹਨਾਂ ਨੇ ਵੰਡਣੇ ਸੀ, ਸ਼ੁਰੂ 'ਚ ਚਾਪ ਕੀਤੇ, ਬਾਅਦ ਚੋਂ ਉਹਨਾਂ ਮਾਲਕਾਂ ਦੇ ਹਵਾਲੇ ਨਾਲ ਛੱਡਤਾ ਸਾਰਾ ਕੁਛ ਕਿ ਉਹੀ ਦੇਖਣ। ਤੇ ਨਤੀਜਾ ਉਹ ਜੀ ਖੁੱਲੇ ਬਾਜ਼ਾਰ 'ਚ ਆ ਗਿਆ ਤੇ ਇੱਕ ਅਰਬ ਤੋਂ ਉੱਪਰ ਚੰਦ ਦਿਨਾਂ 'ਚ ਘਪਲਾ ਹੋ ਗਿਆ। ਹੁਣ ਕੀ ਹੈ ਸਮਝੋ, ਅਠਾਰਾਂ ਰੁਪਏ ਪੰਜਾਹ ਪੈਸੇ ਦੇ ਹਿਸਾਬ ਨਾਲ ਇਹ ਜੀਰੀ ਆਈ, ਮਤਲਬ ਜੀਰੀ ਦਾ ਜਿਹੜਾ ਰੇਟ ਸੀ, ਇਹ ਜਿੱਥੋਂ ਚੌਲ ਤਿਆਰ ਹੋਣਾ ਸੀ, ਉਹ ਅਠਾਰਾਂ ਰੁਪਏ ਪੰਜਾਹ ਪੈਸੇ ਦੇ ਹਿਸਾਬ ਨਾਲ ਸੀ। ਹੁਣ ਇਹਦੇ ਵਿੱਚ ਅਠਾਰਾਂ ਰੁਪਏ ਪੰਜਾਹ ਪੈਸੇ ਦੇ ਹਿਸਾਬ ਨਾਲ ਇਹਦੇ ਵਿੱਚੋਂ ਇਹਦੀ ਮਿਲਿੰਗ ਵੀ ਹੋਣੀ ਹੈ, ਇਹਦੀ ਸਾਫ਼ ਸਫਾਈ ਵੀ ਹੋਣੀ ਹੈ, ਇਹਦੀ ਪੈਕਿੰਗ ਵੀ ਹੋਣੀ ਹੈ, ਡੈਮੇਜ ਵੀ ਹੋਣਾ ਹੈ ਨਾ, ਉਹ ਸਾਰਾ ਕੁਝ ਲਾ ਕੇ ਕਰਕੇ ਇਹਦੀ ਪੈਕਿੰਗ ਕਰਕੇ ਇਹਦਾ ਰੇਟ ਉਨੱਤੀ ਰੁਪਏ ਤੈਅ ਕੀਤਾ ਗਿਆ ਕਿ ਲੋੜਵੰਦ ਲੋਕਾਂ ਨੂੰ ਇਹ ਉਨੱਤੀ ਰੁਪਏ ਨੂੰ ਉਪਲਬਧ ਹੋਊਗਾ। ਪਰ ਉਹ ਜਿਹੜੇ ਬਾਰਦਾਨੇ 'ਚ ਆਇਆ ਸੀ, ਉਹ ਬਾਰਦਾਨਿਆਂ 'ਚੋਂ ਬਾਰਦਾਨਾ ਹੀ ਬਦਲਤਾ, ਬਾਕੀ ਕੀ ਕਰਨਾ ਸੀ, ਬਾਰਦਾਨੇ ਦੀ ਪੈਕਿੰਗ ਬਦਲੋ ਤੇ ਪੈਕਿੰਗ ਬਦਲ ਕੇ ਇਸ ਨੂੰ ਪੈਂਤੀ ਰੁਪਏ ਤੱਕ ਖੁੱਲੇ ਬਾਜ਼ਾਰ 'ਚ ਉਤਾਰਤਾ। ਤੇ ਹੁਣ ਅੰਦਾਜ਼ਾ ਇਹ ਲਾਇਆ ਜਾ ਰਿਹਾ, ਕਹਿੰਦੇ ਕਿ ਜੇ ਤੁਸੀਂ ਇਸ ਹਿਸਾਬ ਨਾਲ ਸਮਝ ਲਓ ਕਿ ਚਾਰ ਲੱਖ ਟਨ, ਕਿਉਂਕਿ ਕੇਂਦਰ ਨੇ ਪੰਜਾਬ 'ਚ ਚਾਰ ਲੱਖ ਟਨ ਝੋਨਾ ਭੇਜਿਆ, ਜਿਹਦੇ ਵਿੱਚੋਂ ਇਹ ਉਨੱਤੀ ਰੁਪਏ ਕਿਲੋ ਵਾਲਾ ਚੌਲ ਬਣਾ ਕੇ ਤਿਆਰ ਹੋ ਕੇ ਦਿੱਤਾ ਜਾਣਾ ਸੀਗਾ। ਜੇ ਚੋਂ ਦੋ ਲੱਖ ਟਨ ਵੀ ਗੋਲ ਹੋ ਗਿਆ ਹੋਇਆ, ਕਹਿੰਦੇ ਜਿਹੜਾ ਖੁੱਲੇ ਬਾਜ਼ਾਰ 'ਚ ਹਵਾਲੇ ਨਾਲ ਮੀਡੀਆ ਨੇ ਸਰਵੇ ਕੀਤਾ ਤੇ ਉਹ 'ਚ ਰਿਪੋਰਟਾਂ ਸਾਹਮਣੇ ਆ ਗਈਆਂ, ਜੇ ਦੋ ਲੱਖ ਟਨ ਵੀ ਇੱਧਰ ਉੱਧਰ ਹੋਇਆ ਹੋਵੇ, ਕਹਿੰਦਾ ਤਾਂ ਹਿਸਾਬ ਲਾ ਲਓ ਕਿ ਦੋ ਲੱਖ ਟਨ ਦੇ ਹਿਸਾਬ ਨਾਲ ਇੱਕ ਅਰਬ ਰੁਪਈਏ ਦਾ ਵਾਧੂ ਵਸੂਲੀ ਹੋ ਗਈ। ਸੋ ਇੱਕ ਅਰਬ ਰੁਪਈਆ ਹੁਣ ਕੀ ਇਕੱਲਾ ਸ਼ੈਲਰ ਮਾਲਕਾਂ ਨੇ ਖਾ ਲਿਆ? ਨਹੀਂ ਜਨਾਬ, ਕੇਂਦਰ ਦੇ ਅਧਿਕਾਰੀਆਂ ਤੋਂ ਬਿਨਾਂ ਇਹ ਘਪਲਾ ਸੰਭਵ ਨਹੀਂ, ਕੇਂਦਰ ਦੀ ਮਿਲੀ ਭੁਗਤ ਤੋਂ ਬਿਨਾਂ ਇਹ ਘੁਟਾਲਾ ਸੰਭਵ ਨਹੀਂ। ਸੋ ਭਾਰਤ ਚੌਲ ਦੇ ਨਾਂ ਦੇ ਉੱਤੇ, ਭਾਰਤ ਰਾਈਸ ਦੇ ਚੌਲ ਦੇ ਨਾਂ ਦੇ ਉੱਤੇ ਮਸ਼ਹੂਰ ਉਨੱਤੀ ਰੁਪਏ ਵਾਲਾ ਚੌਲ ਜਦੋਂ ਪੈਂਤੀ ਰੁਪਏ ਨੂੰ ਵੇਚਿਆ ਹੈ, ਤੇ ਉੱਥੋਂ ਹੀ ਅੰਦਾਜ਼ਾ ਇਹ ਅੰਕੜੇ ਨਿਕਲ ਕੇ ਆਏ ਕਿ ਇੱਕ ਅਰਬ ਦੀ ਕਮਾਈ ਹੁਣ ਕਿੰਨਿਆਂ 'ਚ ਵੰਡੀ ਗਈ, ਕਿਵੇਂ ਵੰਡੀ ਗਈ, ਇਹਦੀ ਜਾਂਚ ਕਰਾ ਲਿਓ ਜਨਾਬ। ਈਡੀ ਸੀਬੀਆਈ ਹੈਗੀ ਆ, ਰੋਜ਼ ਕੇਜਰੀਵਾਲ ਕੰਨੀ ਨੂੰ ਭੇਜਦੇ ਹੋ, ਇੱਧਰ ਵੀ ਭੇਜੋ ਜ਼ਰੂਰ। ਚਲੋ ਆਪਾਂ ਸਾਰੇ ਪੇਪਰ ਦੇ ਕੇ ਹੀ ਸਕੂਲਾਂ ਚੋਂ ਨਿਕਲੇ ਹਾਂ, ਪਰ ਇੱਕ ਸਰਵੇ ਕਹਿੰਦਾ ਕਿ ਜੇ ਵੱਡੇ ਹਾਲ 'ਚ ਹੈਂ ਮਤਲਬ ਪੇਪਰ ਹੁੰਦਾ ਤਾਂ ਉਹ ਜ਼ਿਆਦਾ ਵਧੀਆ ਨਹੀਂ ਹੁੰਦਾ, ਜੇ ਛੋਟੇ ਕਮਰੇ 'ਚ ਹੋਵੇ ਤਾਂ ਉਹ ਜ਼ਿਆਦਾ ਵਧੀਆ ਹੁੰਦਾ। ਇੱਕ ਸਰਵੇ ਰਿਪੋਰਟ ਸਾਹਮਣੇ ਆਈ, ਪੰਦਰਾਂ ਹਜ਼ਾਰ ਤੋਂ ਵੱਧ ਅੱਠ ਸਾਲ ਤੱਕ ਦੇ ਜਵਾਕਾਂ ਦੇ ਉੱਤੇ ਇਹ ਖੋਜ ਰਿਪੋਰਟ ਹੈ, ਜਿਹੜੀ ਕਹਿੰਦੀ ਹੈ ਕਿ ਜਦੋਂ ਵੱਡੇ ਹਾਲ ਕਮਰੇ 'ਚ ਜਾਂ ਉੱਚੀ ਛੱਤ ਵਾਲੇ ਹਾਲ ਕਮਰੇ 'ਚ ਪੇਪਰ ਦਿੱਤਾ ਜਾਂਦਾ ਤਾਂ ਉਹਦੇ ਨਤੀਜੇ ਉਨੇ ਵਧੀਆ ਨਹੀਂ ਹੁੰਦੇ ਜਿੰਨੇ ਛੋਟੇ ਕਮਰੇ 'ਚ, ਨੀਵੀਂ ਛੱਤਾਂ ਵਾਲੇ ਕਮਰਿਆਂ 'ਚ ਹੁੰਦੇ ਨੇ। ਹੁਣ ਇਹਦਾ ਹਵਾਲਾ ਕੀ ਹੈ? ਇਸ ਖੋਜ ਰਿਪੋਰਟ ਨੇ ਇਹ ਦਮ ਭਰਿਆ ਕਿ ਜਦੋਂ ਤੁਸੀਂ ਬਹੁਤ ਵੱਡੇ, ਵੈਸੇ ਤਾਂ ਆਪਾਂ ਕਹਿੰਦੇ ਆ ਕਿ ਖੁੱਲਾ ਮਾਹੌਲ ਹੋਣਾ ਚਾਹੀਦਾ, ਆਪਣੇ ਤਾਂ ਸਰਕਾਰੀ ਸਕੂਲਾਂ 'ਚ ਗਰਾਊਂਡ 'ਚ ਬਿਠਾ ਕੇ ਵੀ ਪੇਪਰ ਹੋ ਜਾਂਦੇ ਸੀ, ਹੈਂ ਇੱਕ ਇੱਕ ਦੂਜੀ ਜਮਾਤ ਵਾਲੇ ਵਿੱਚ ਬਿਠਾਤੇ, ਉਹ ਬਿਠਾਤੇ, ਐਂ ਹੋ ਕੇ ਪੇਪਰ ਹੋ ਜਾਂਦੇ ਸੀ। ਪਰ ਇਹ ਸਰਵੇ ਰਿਪੋਰਟ ਕਹਿੰਦਾ ਹੈ ਕਿ ਜਦੋਂ ਕਿਸੇ ਵੱਡੇ ਹਾਲ ਦੇ ਵਿੱਚ ਜਾਂ ਉੱਚੀ ਛੱਤ ਵਾਲੇ ਹਾਲ ਦੇ ਵਿੱਚ ਇਕੱਠੇ ਬੱਚੇ ਬਿਠਾਏ ਜਾਂਦੇ ਨੇ ਤਾਂ ਉਹਨਾਂ ਦਾ ਧਿਆਨ ਕੇਂਦਰਿਤ ਨਹੀਂ ਹੁੰਦਾ, ਬੱਚੇ ਦਾ ਧਿਆਨ ਫੋਕਸ ਨਹੀਂ ਹੁੰਦਾ, ਦੂਰ ਤੱਕ ਨਿਗਾਹ ਜਾਂਦੀ ਆ, ਦੂਰ ਤੱਕ ਉਹ ਦੇਖਦਾ, ਕਿਤੇ ਵੀ ਕੋਈ ਹਿਲਜੁਲ ਹੁੰਦੀ ਆ ਉਹਦਾ ਧਿਆਨ ਭੰਗ ਹੁੰਦਾ। ਜੇ ਛੋਟਾ ਕਮਰਾ ਹੋਏਗਾ, ਅਧਿਆਪਕ ਦਾ ਕੰਟਰੋਲ ਵੀ ਹੋਏਗਾ, ਬੱਚੇ ਘੱਟ ਹੋਣਗੇ, ਉਹਨਾਂ ਦਾ ਧਿਆਨ ਭੰਗ ਹੋਏਗਾ, ਘੱਟ ਭੰਗ ਹੋਏਗਾ ਤੇ ਉਹਦਾ ਪੇਪਰ ਤੇ ਫੋਕਸ ਹੋਏਗਾ।
ਸੋ ਇਸ ਹਵਾਲੇ ਨਾਲ ਇਹ ਰਿਪੋਰਟ ਬਹੁਤ ਅਹਿਮ ਹੈ, ਕਿਉਂਕਿ ਆਪਾਂ ਭਾਰਤ ਦੇ ਹਵਾਲੇ ਨਾਲ ਵੀ ਜਦੋਂ ਦੇਖਦੇ ਹਾਂ ਤਾਂ ਇੱਥੇ ਵੀ ਅਕਸਰ ਸਰਕਾਰੀ ਸਕੂਲਾਂ 'ਚ, ਪ੍ਰਾਈਵੇਟ ਸਕੂਲਾਂ, ਅੱਜ ਕੱਲ੍ਹ ਤਾਂ ਬੜੇ ਹਾਲ ਦਾ ਪਹਿਲਾਂ ਹੀ ਮਤਲਬ ਚੱਲਣ ਵੱਧ ਗਿਆ। ਪਹਿਲਾਂ ਤਾਂ ਆਪਣੇ ਚਲੋ ਪਿੰਡਾਂ 'ਚ ਜਿਹੜਾ ਇੱਕ ਅੱਧਾ ਬੜਾ ਕਮਰਾ ਹੁੰਦਾ ਸੀ, ਉੱਥੇ ਹੀ ਪੇਪਰ ਹੁੰਦੇ ਸੀ। ਪਰ ਹੁਣ ਇਹ ਰਿਪੋਰਟ ਕਹਿੰਦੀ ਹੈ ਕਿ ਖੁੱਲ੍ਹਾ ਹਾਲ ਸਿਨੇਮੇ ਲਈ ਤਾਂ ਵਧੀਆ, ਖੁੱਲ੍ਹਾ ਹਾਲ ਸਮਾਗਮ ਲਈ ਤਾਂ ਵਧੀਆ, ਖੁੱਲ੍ਹਾ ਹਾਲ ਕਿਸੇ ਪ੍ਰੋਗਰਾਮ ਲਈ ਤਾਂ ਵਧੀਆ ਹੈ, ਕਿਸੇ ਸੱਭਿਆਚਾਰਕ ਸਮਾਗਮ ਲਈ ਤਾਂ ਚੰਗਾ ਹੈ, ਕਿਸੇ ਵਿਆਹ ਸ਼ਾਦੀ ਪ੍ਰੋਗਰਾਮ ਲਈ ਤਾਂ ਚੰਗਾ, ਪਰ ਪੇਪਰਾਂ ਲਈ ਚੰਗਾ ਨਹੀਂ। ਇਹਨਾਂ ਨੇ ਵੱਖੋ ਵੱਖ ਉਮਰ ਦੇ ਇੱਕੋ ਸੁਰ ਦੇ ਬੱਚਿਆਂ ਨੂੰ ਅੱਡੋ ਅੱਡ ਬਿਠਾ ਕੇ ਇਹ ਇਹ ਪ੍ਰੀਖਿਆ ਲਈ। ਉਹਦੇ ਵਿੱਚੋਂ ਫਿਰ ਇਹ ਅੰਕਲਨ ਕੱਢਿਆ ਕਿ ਹਾਂ ਭਾਈ ਹੈ ਕਿੱਥੇ ਗਰਮੀ ਦਾ ਵੱਧ ਅਸਰ ਸੀ ਤਾਂ ਉਹਦਾ ਕੀ ਅਸਰ ਪਿਆ ਹੈ, ਮੌਸਮ ਦਾ ਕੀ ਅਸਰ ਪਿਆ ਹੈ, ਛੋਟੇ ਕਮਰੇ ਦਾ ਕੀ ਅਸਰ ਹੈ, ਬੜੇ ਕਮਰੇ ਦਾ ਕੀ ਅਸਰ ਹੈ, ਹਾਲ ਦਾ ਕੀ ਅਸਰ ਹੈ। ਉਹਦੇ ਹਵਾਲੇ ਨਾਲ ਰਿਪੋਰਟ ਨਿਕਲ ਕੇ ਆਈ ਕਿ ਜੇ ਪ੍ਰੀਖਿਆ ਹਾਲ ਵੱਡਾ ਏ ਤਾਂ ਨਤੀਜੇ ਓਨੇ ਚੰਗੇ ਨਹੀਂ, ਜੇ ਪ੍ਰੀਖਿਆ ਹਾਲ ਛੋਟਾ ਏ ਤਾਂ ਨਤੀਜੇ ਓਨੇ ਚੰਗੇ। ਜੇ ਛੱਤ ਜ਼ਿਆਦਾ ਉੱਚੀ ਆ ਤਾਂ ਨੰਬਰ ਘੱਟ ਨੇ, ਜੇ ਛੱਤ ਨੀਵੀਂ ਆ ਤਾਂ ਨੰਬਰ ਚੰਗੇ ਨੇ। ਸੋ ਇਹ ਹਵਾਲੇ ਨਾਲ ਹੁਣ ਦੇਖਦੇ ਹਾਂ ਜੀ ਇਹਦਾ ਸਿੱਖਿਆ ਵਿਭਾਗ ਤੇ ਕਿੰਨਾ ਕੁ ਅਸਰ ਪੈਂਦਾ ਤੇ ਕਿੱਥੇ ਤੱਕ ਅਸਰ ਜਾਂਦਾ, ਇਹਦੇ ਪਰ ਗੌਰ ਕਰਾਂਗੇ। ਤੁਸੀਂ ਵੇਖਦੇ ਰਹੋ Global Punjabtv. ਬਹੁਤ ਬਹੁਤ ਸ਼ੁਕਰੀਆ।